ਬਾਈ ਜੀ ਆਹ ਇੰਨਾ ਇੰਨਾ ਭਈਏ ਨੇ ਵੱਢ ਕੇ ਭਰੀ ਚ ਪਾਇਆ ਬਾ, ਇੰਨਾ ਨੇ ਤੇ ਖੜ ਕੇ ਹੋਣਾ ਤੇ ਇਹਦਾ ਲੰਬੇ ਲੋਟ ਗਿਰ ਗਿਆ।
ਹਾਂ ਅੱਛਾ ਜੀ। ਅੰਕਲ, ਮਾਡਲ ਕਿਹੜਾ ਗੰਨਾ ਇਹ?
ਹੈ ਤਾਂ ਜੀ ਅਠਾਰਾਂ, ਪਰ
ਹਾਂਜੀ, ਭੁੱਲ ਗਏ। ਹਾਂਜੀ,
ਡੇਢ ਡੇਢ ਘੰਟੇ ਦੀ।
ਡੇਢ ਗਿੱਠ ਦੀ ਬੋਰੀ ਹੈ।
ਔਖੇ ਸੌਖੇ ਕੱਢਦਾ ਇੱਕ ਦੋ।
ਹੋਰ ਅੰਕਲ
ਮੈਂ ਠੀਕ ਹੈ ਬਾਈ ਜੀ।
ਉਹ ਨਹੀਂ ਹੈਗਾ ਉਹ।
ਆ ਦੇਖੋ, ਬਹੁਤ ਦੇਰ ਬਾਅਦ
ਆਓ ਵਾਓ, ਅੰਕਲ ਦਾ ਸਵਾਗਤ ਫੁੱਲਾਂ ਕੇ ਨਾ।
ਅੰਕਲ ਦਾ ਸਵਾਗਤ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਹਾਂਜੀ ਬਾਈ, ਬਾਈ ਆਏ ਆ ਜੱਗੇ ਕੋਲ, ਗੰਨੇ ਦੀ ਪਰਚੀ ਕਰਨੀ ਲੋਡ ਮੁੰਡੇ ਨੇ, ਅਰਜਨ ਲਾਤਾ ਤੇ ਫੁੱਲ ਵੀ ਲਿਆਏ, ਸਵਾਗਤ ਕਰਨਾ ਹੈ ਅੰਕਲ ਦਾ।
ਸਤਿ ਸ੍ਰੀ ਅਕਾਲ ਜੀ। ਅੰਕਲ ਵਰਗੇ ਖਾਲੀ ਮੈਂ ਕਹਿੰਦਾ ਮਹੀਨੇ ਡੇਢ ਮਹੀਨੇ ਬਾਅਦ।
ਕਿੰਨਾ ਟਾਈਮ ਬਾਅਦ ਮਿਲਿਆ? ਚੱਲ ਫਿਰ ਦੇਖੀ, ਮੈਂ ਕਹਿੰਦਾ ਅਰਜਨ ਟਰੈਕਟਰ ਸਟਾਰਟ ਕਰਦੇ ਆ, ਅੰਕਲ ਨੂੰ ਕਿਹੜਾ ਪਤਾ ਲੱਗਣਾ।
ਸਟਾਰਟ ਕਰਕੇ ਮੈਂ ਕਿਹਾ ਘਰ ਨੂੰ ਲੈ ਜਾ।
ਅਰੇ ਦੇ ਦੇ ਪੂਰੀ ਚਾਬੀ ਕਰਨੀ ਮੋਟਰਸਾਈਕਲ ਆਪਣੇ ਦੀ।
ਉਹ ਕਿਤੇ ਆਪਣੇ ਨਾਲ ਕਲੋਲ ਹੋ ਜਾਵੇ,
ਹਾਂ,
ਕਿਤੇ ਆਪਣੇ ਮੋਟਰਸਾਈਕਲ ਕੋਈ ਲੈ ਜਾਵੇ, ਆਪਾਂ ਦੇਖੀ ਜਾਈਏ।
ਟਰੈਕਟਰ ਦਾ ਸੁਣ ਜਾਣੇ ਤਾਂ ਸੁਣਨਾ ਵੀ ਨਹੀਂ ਗੁੰਗੇ ਜਰਾ।
ਹਾਂ,
ਕਿੱਧਰ ਲੰਘੂਗਾ?
ਅੱਗੇ ਨੂੰ ਲੰਘ ਜਾਣਾ, ਲੋਹਾ ਨਹੀਂ ਹੋਇਆ।
ਹੈ ਲੜਾ ਜਿਹਾ ਕਰਤਾ ਹੁਣੇ ਟਰੈਕਟਰ ਅੱਗੇ ਨੇ ਬਾਈ, ਛਤਰੀ ਛੁਤਰੀ ਖੋਲ ਕੇ।
ਠੀਕ ਲੱਗਦਾ।
ਠੀਕ ਲੱਗਦਾ।
ਹਾਂ, ਆ ਵੀ ਖੋਲ ਦੇਣਾ ਉਹਨਾਂ ਨੇ।
ਇਹ ਲੇਜ਼ਰ ਕਰਾ ਦਾ, ਲੇਜ਼ਰ ਕਰਾ ਤਾਂ ਲਾਇਆ ਪਿਆ ਬਾਈ ਇਹ, ਫਿਰ ਮਸ਼ੀਨ ਟੰਗ ਹੁੰਦੀ ਹੈ।
ਬਹਿਣ ਬੂਹਣ ਨੂੰ ਮੈਂ ਕਿਹਾ ਬਹਿ ਬੂ ਹੋ ਜਾਂਦਾ ਫਿਰ।
ਲੈ ਬਾਈ ਪਹੁੰਚ ਗਏ ਜੱਗੇ ਦੇ ਗੰਨੇ ਦੀ ਨਾਲ। ਆ ਟੋਏ ਜੇ ਜੱਗੇ ਨੇ ਕਰਤੇ ਬਾਈ ਕਲੀਅਰ ਰੋੜੇ ਪਾ ਕੇ।
ਇਹ ਤਾਂ ਹੀ ਅੱਗੇ ਕਰਕੇ ਲਾਇਆ ਨਾ।
ਹਾਂ, ਉਹ ਤੁੜੀ ਕਰਤਾ ਕੰਮ ਉਹੀ।
ਤੇ ਯਾਰ ਧਿਆਨ ਨਾਲ ਲਾਇਆ। ਚੱਲ ਕੋਈ ਨੀ, ਬੂਟੇ ਪਏ ਨੇ।
ਕੋਈ ਵੋਟ ਪਾਏ ਪੇ ਬਚਾਅ ਹੋ ਗਿਆ, ਕਰਤਾ ਕੰਮ ਉਹੀ। ਗੰਨਾ ਹੈਗਾ ਬਾਈ ਇਹਦਾ, ਆਹ ਦੇਖੋ ਪਰਚੀ ਪਹਿਲੀ ਉਹ ਹੈ।
ਇਹਦੀ ਹੁਣ ਆਈ ਆ ਪਰਚੀ।
ਹਾਂ, ਪਾਲਟੀ ਲੈਣੀ ਅੰਕਲ ਤੇ ਪਰਚੀ ਦੀ ਹੈ।
ਸਾਡੀਆਂ ਦੋ ਹਾਲ ਗਈਆਂ। ਹਾਂ, ਮੈਂ ਕਿਹਾ ਅੰਕਲ ਨੇ ਕਹਿੰਦਾ ਕੈਮਰਾ ਦੱਸੋ ਮੈਨੂੰ।
ਲੈ ਕੋਈ ਨਹੀਂ ਪਛਾਣ ਹੁੰਦਾ ਕਿਹੜਾ ਕੌਣ ਹੈ।
ਅੰਕਲ ਸਤਿ ਸ੍ਰੀ ਅਕਾਲ।
ਉਹ ਆ ਜਾ ਭਾਈ, ਆ ਜਾ, ਆ ਜਾ।
ਪਾਰਟੀ ਲੈਣ ਆਇਆ ਕਿ ਮੈਂ ਤਾਂ।
ਅੰਕਲ ਵਧਾਈਆਂ ਤੈਨੂੰ, ਪਰਚੀ ਆ ਗਈ ਪਹਿਲੀ।
ਮੁਬਾਰਕਾਂ ਲੰਬੜ, ਸੱਚੀ ਦੱਸੀ ਡੱਬਾ ਆ ਗਿਆ ਬਾਬੇ, ਡੱਬਾ ਆ ਗਿਆ ਮਠਿਆਈ ਦਾ?
कहाँ है ना?
ਹਾਂ, ਦਿਆ ਨਹੀਂ ਹੈਗਾ, ਲੋਡ ਨਹੀਂ ਕਰਨਾ ਪਰਚੀ ਜਬ ਤੱਕ ਡੱਬਾ ਨਹੀਂ ਆਏਗਾ, ਠੀਕ ਹੈ?
ਲੈ ਫਿਰ।
अच्छा अच्छा,
ਹਾਂ, ਡੱਬਾ ਕਿਹੜਾ ਲੈਣਾ?
ਹਾਂ, ਮੁੱਕਰ ਜਿਓਗੇ ਅਬ ਕੱਲ ਵਾਦਾ ਕਰੇ ਤਾਂ ਨਾ।
ना बोलता है तो देगा देगा।
ਡੱਬਾ ਕਿਹੜਾ ਲੈਣਾ, ਲੱਡੂ ਵਾਲਾ?
ਨਾ ਪਤੀਸਾ,
हाँ, लड्डू ला, जितना मर्जी हो खिला दो लड्डू।
ਪਤੀਸਾ ਬਰਫੀ।
हाँ, जो मर्जी हो खिला दो।
ਚੱਲ ਆਇਆ। ਗੰਨਾ ਬਹੁਤ ਵਧੀਆ ਆਪਣੇ ਇਹਦਾ, ਚੂਪ ਕੇ ਜਾਣਾ ਆਪਾਂ ਨੇ, ਮਿੱਠਾ ਏ।
ਅੱਛਾ, ਇਹ ਲੱਗਦਾ ਤਾਂ ਹੈ ਨਹੀਂ ਦੇਖਣ ਨੂੰ।
ਹੂੰ ਨਾ ਨਾ, ਗੰਨਾ ਵਧੀਆ। ਉੱਨੀ ਪਤਾ ਨੀ ਕਿਹੜਾ ਹੈ ਜਗ੍ਹਾ ਕਿਹੜਾ ਗੰਨਾ ਦੇਖੋ, ਪੋਰੀ ਦੇ ਲਾ ਉਹਨੇ ਇੱਕ ਗਿੱਠ ਦੀ ਹੈ ਪੋਰੀ।
ਉਹਨੇ ਬੰਨ ਲਿਆ ਪਰਲਾ ਵੀਡੀਓ।
ਅੰਕਲ ਨੇ ਟੌਰ ਕੱਢ ਲਈ।
ਅੰਕਲ ਨੇ ਟੌਰ ਕੱਢ ਲਈ, ਵੀਡੀਓ ਬਣਾਉਣੀ ਆ ਉਹਦੇ।
ਹਾਂ, ਇਹ ਅੰਕਲ ਨੇ ਹੀ ਬਈ ਆਗ ਬੰਨਣ ਲੱਗੇ ਪਏ ਆ। ਆ ਦੇਖੋ ਭਰੀਆਂ ਬੰਨ ਲੀਆਂ।
ਕਹਿੰਦੇ ਮਾਲ ਸਾਰੇ ਘਰ ਨੂੰ ਲੈ ਆਣਾ। ਔਰ ਉਧਰ ਗੰਨਾ ਚੈੱਕ ਕਰ।
ਉਹ ਨਹੀਂ
ਆ ਇਹ ਜੀ ਗੰਨਾ ਬਾਈ ਜੀ, ਆਹ ਇੰਨਾ ਇੰਨਾ ਭਈਏ ਨੇ ਕੱਢ ਕੇ ਭਰੀ ਚ ਪਾਇਆ ਬਾ, ਇੰਨਾ ਨੇ ਤੇ ਖੜ ਕੇ ਹੋਣਾ ਤੇ ਇਹਦਾ ਲੰਬੇ ਲੋਟ ਗਿਰ ਗਿਆ।
ਹਾਂ ਅੱਛਾ ਜੀ। ਅੰਕਲ ਮਾਡਲ ਕਿਹੜਾ ਗੰਨਾ ਇਹ?
ਇਹ ਹੈ ਤਾਂ ਜੀ ਅਠਾਰਾਂ, ਪਰ
ਹਾਂਜੀ ਭੁੱਲ ਗਏ। ਹਾਈ ਡੇਢ ਗਿੜ ਦੀ ਬੋਰੀ ਹੈ।
ਡੇਢ ਡੇਢ ਗੇਟਰੀ। ਔਖੇ ਸੌਖੇ ਕੱਢਦਾ ਇੱਕ ਦੋ।
ਹੋਰ ਅੰਕਲ ਆ ਦੇਖੋ ਬਹੁਤ ਦੇਰ ਬਾਅਦ
ਮੈਂ ਠੀਕ ਹੈ ਬਾਈ ਜੀ।
ਆਓ ਵਾਓ ਅੰਕਲ ਦਾ ਸਵਾਗਤ ਫੁੱਲਾਂ ਕੇ ਨਾ,
ਖੇਤਾਂ 'ਚ
ਲੰਬਰਦਾਰ ਦਾ ਮੁੰਡਾ ਸਵਾਗਤ ਫੁੱਲਾਂ ਕੇ।
ਸਾਰਾ ਐਕਟੀ ਅੰਕਲ ਵਧੀਆ ਹੀ ਬਹੁਤ ਹੈ। ਤੂੰ ਸਾਡਾ ਖੂਏ ਪਰ ਦੇਖਿਆ ਕਿੱਡਾ ਕਿੱਡਾ
ਹਾਂਜੀ
ਨਹੀਂ
ਹੋਇਆ ਵਾ।
ਹਾਂ ਹਾਂ ਗੰਨਾ
ਅਮਨੇ ਪਤਾ ਕਿਆ ਗੱਲ ਹੈ ਅੰਕਲ ਨੇ ਟੀਕੇ ਵਧੀਆ ਲਾਏ ਪਏ ਵਿੱਚ, ਚੰਗਾ ਮਾਲ ਪਾਇਆ ਪਿਆ
ਮਾਲ ਤਾਂ ਜੀ ਨੇ ਇੰਨਾ ਹੋਰ ਹੋ ਜਾਣਾ ਤਾਂ ਜੱਗਾ ਠੀਕ ਨਹੀਂ ਤਾਂ ਸਪਰੇਹਾਂ ਰੇਹਾਂ ਕੁਛ ਨਹੀਂ, ਇੱਕ ਵਾਰ ਰੇਹ ਪਾਏ ਆ, ਗੜਾਈ ਕੋਈ ਵੀ ਨਹੀਂ ਹੋਈ।
ਜੇ ਜੱਗਾ ਦੇ ਦੀ। ਹੂੰ
ਬਾਕੀ ਰੇਤ ਹੀ ਹੈ ਨਾ ਅੰਕਲ ਤੁਹਾਡੀ
ਅੰਕਲ ਗਿਰ ਕਾਤੇ ਗਿਆ ਇਹ?
ਹਾਂਜੀ, ਬਸ ਤਾਂ ਖੜ ਨਹੀਂ ਹੁੰਦਾ ਊਂ, ਇੰਨੀ ਕੋਈ
ਲੰਬੇ ਕਰਕੇ ਗਿਰ ਗਿਆ।
ਲੰਬੇ ਕਰ
ਚੂਹਾ ਨਹੀਂ ਕੋਈ ਹੈਗਾ, ਦੇਖ ਤਾਂ ਸਹੀ ਤੂੰ।
ਆਹ ਇੱਕ ਕਿਤੇ ਕਿਤੇ ਹੈਗਾ।
ਹਾਂ ਨਹੀਂ ਉਹ ਗੱਲ ਨਹੀਂ, ਕੁਛ ਸੁੱਕਿਆ ਵਾ ਕੋਈ ਨਹੀਂ ਹੈਗਾ, ਬਸ ਇਹਦੇ ਖੜੇ ਨਹੀਂ ਹੋਇਆ।
ਹਾਂ
ਹੁਣ ਹੁਣ ਐ ਦੇਖ ਤੂੰ, ਇੱਥੇ ਤੇ ਗੰਨਾ ਤੁਰਿਆ, ਇਹ ਇੱਥੇ ਗਿਆ, ਕਿਆ ਕਰੂਗਾ
ਹਾਂ ਜੀ। ਹੂੰ ਲੰਬਾਈ ਉਹ ਬਹੁਤ ਆਮਨੇ।
ਲੰਬਾ ਬਹੁਤ ਹੈ ਜੀ।
ਇਹ,
ਲੈ ਕਰ ਚੈੱਕ ਬਾਈ, ਗੰਨੇ ਦੀ ਲੰਬਾਈ
ਕਿਆ ਕਰੂਗਾ ਫੜ ਕੇ ਵੀ।
ਆ ਵੀ ਟੁੱਟ ਗਿਆ ਆ ਦੇਖੋ।
ਚੈੱਕ।
ਫਿਰ ਇਹ ਵੀ ਅਜੇ ਉਹ ਹੋ ਗਿਆ ਲੈ, ਬਹੁਤਾ ਹੋ ਗਿਆ, ਖੜਾ ਨਹੀਂ ਤਾਂ ਹੁੰਦਾ ਇਹ।
ਹਾਂ ਡਿੰਗਾ ਇੱਧਰ ਨੂੰ ਹੋ ਗਿਆ, ਸਿੱਧਾ ਹੁੰਦਾ ਬਹੁਤ ਉੱਚਾ ਜਾਂਦਾ ਨਾ।
ਬਣਾਈ ਤਾਂ ਦੋ ਵਾਰ ਕਰੀ ਤੀ ਜੀ ਬਣਾਈ
ਹਾਂਜੀ, ਬਣਾਈ ਦੋ ਵਾਰ ਕਰੀ ਆ ਭਰੀ ਚ ਜਣੀ, ਹੁਣ ਇਹ ਡਬਲ ਕਰਦੇ ਆ।
ਪਾਤੀ ਲੇਟ ਆਈ ਅੰਕਲ ਹੈ।
ਪਰਚੀ ਪੁੱਤ, ਫਿਰ ਪਰਚੀ ਪਹਿਲਾਂ ਆ ਗਈ ਸੀ ਗੈਲੇ ਦੇ ਤੇ ਕਿਸੇ ਨੂੰ ਕਹਿੰਦੇ ਨੇ,
ਪਰਚੀਆਂ ਆਮਨੇ ਫਿਰ ਇਹਨਾਂ ਨੇ ਰੱਖਣਾ ਦਾ ਇਹ ਗੰਨਾ।
ਫਿਰ ਅਸੀਂ ਫਟਾਉਣਾ ਤਾਂ ਇਹ ਰੱਖਣਾ ਦਾ।
ਕੱਚਾ ਕੰਮ ਨਹੀਂ ਕਰਨਾ, ਪੱਕਾ ਕਰਨਾ। ਨਹੀਂ ਹੁਣ ਗੰਨਾ ਟੈਸਟ ਵੀ ਕਰ ਲੈ,
ਗੰਨਾ ਟੇਸਟ ਕਰਦੇ ਆ ਸਾਰਾ ਹੀ, ਫਿਰ ਤਾਂ ਉਹਦੇ ਨਾਲ ਦਾ ਹੀ ਹੋਣਾ।
ਮਿੱਠਾ ਕਿ ਫਿੱਕਾ ਇਹ?
ਉਹ ਲੱਗਿਆ ਉਹ ਟੇਸਟ ਕਰਨ, ਉਹਦੇ ਮਸ਼ੀਨ ਚੱਲਦੀ,
ਲੈ ਉਹਦੇ ਪਰਚੀ ਅੰਕਲ ਵੀ ਕੱਟੂਗਾ। ਲੈ
ਦੇਖ ਬਈ ਟੈਸਟ ਕਰਕੇ
ਕਰ ਟੈਸਟ, ਚੈੱਕ ਕਰ। ਆ ਜਾ ਤੂੰ ਵੀ।
ਉਹਦੇ ਮਸ਼ੀਨ ਚੱਲਦੀ।
ਲੈ ਭਾਈ ਕਿਤਨੇ ਗੰਨੇ ਚੁੱਪ ਗਿਆ ਸਵੇਰ ਕਾ?
ਬਾਈ ਮੈਨੂੰ ਦੋ ਬੋਰੀਆਂ ਵਧੀਆ ਯਾਰ।
ਦੋ ਤਿੰਨ। ਜੇ ਗੰਨੇ ਪਰੇ ਅੱਜ ਖੁਰਾਕ ਮਿਲੀ ਨਹੀਂ ਰੋਟੀ।
ਆਗ ਬੰਦਾ ਸਾਲਾ ਗੰਨੇ ਦਾ ਆਇਆ।
ਨਾ ਨਾ ਰੋਟੀ ਤਾਂ ਮਿਲੀ ਨਹੀਂ ਹੈਗੀ ਅੱਜ, ਮਿਲ ਗਈ।
ਹਾਂ,
ਹਾਂ ਗੰਨੇ ਪਰੇ
ਅੱਜ ਗੰਨੇ ਬੜੇ। ਹੂੰ
ਬਾਈ ਬੰਦੇ ਨੇ ਲਾਂਭਾ ਦਿੱਤਾ ਕਿ ਨਾ ਮਠਿਆਈ ਨਹੀਂ ਆਈ ਹੈਗੀ।
ਹੁਣ
ਲੇਬਰ ਵਾਲਾ ਬੰਦਾ ਕੋਈ
ਸਮੋਸਾ ਚੱਲਿਆ ਕਰ ਸਮੋਸਾ।
ਲੈ
ਹੂੰ
ਇੱਥੇ ਇੱਥੇ ਚੱਕ, ਇੰਨਾ ਮਿੱਠਾ ਗੰਨਾ,
ਉਹ ਲਾ ਉਂਗਲ ਲੱਤ ਬਾਂਹ ਨਾ ਵੱਢ ਲਈ ਆਪਣੀ।
ਇੰਨਾ ਮਿੱਠਾ
ਫਰਕ ਤਾਂ ਹੈ ਗੰਨਾ ਵਧੀਆ ਯਾਰ। ਹਵਾ ਕਾਹਦੇ ਚੱਲ ਪਈ ਜੱਗੇ ਯਾਰ?
ਅੱਜ ਹਵਾ ਚੱਲਦੀ ਆ ਪਛਵਾ, ਹੁਣ ਕੋਰਾ ਪੈਣਾ ਕੱਲ ਨੂੰ।
ਨਿੱਗਰ ਆ ਗੰਨਾ ਬਹੁਤ, ਨਿੱਗਰ ਬਹੁਤ
ਨਿੱਗਰ ਭਾਈ ਜਿਹੜੀ ਇਹ ਭਰੀ ਐ, ਜਿਹੜੇ ਬੰਦੇ ਨੇ ਚੱਕਣਾ ਉਹਨੂੰ ਦੱਸੂਗੀ। ਤਿੰਦੇ ਦਾ ਮਾੜਾ ਤਾਂ ਜੱਗੇ ਦੇ ਗੱਲ ਤੇ ਉਹ ਤਾਂ ਹੌਲੀ ਭਰੀ ਤੀ।
ਸਾਫ ਗੰਨਾ, ਨਿੱਗਰ ਬਹੁਤ ਆ।
ਉਹ ਬੂਟੇ ਆਉਣਾ ਦਾ ਫਿਰ।
ਹੂੰ ਇਹਦਾ ਭਰੀ ਆਉਨੇ ਤੂੰ ਨਹੀਂ ਚੱਕ ਸਕਦਾ ਭਰੀ, ਨਹੀਂ ਚੱਕ ਸਕਦਾ, ਗਾਰੰਟੀ ਦਿੰਦਾ ਮੈਂ।
ਨਾ ਚੱਕ ਲੈਣੀ ਮੈਂ, ਪਰ ਮੈਂ ਚੱਕਣੀ ਨਹੀਂ। ਚੱਕ ਲੂੰਗਾ ਪਰ ਮੈਂ ਚੱਕਣੀ ਨਹੀਂ।
ਪਰ ਪੰਪ ਚ ਆਉਣਾ ਨਹੀਂ ਹੈਗਾ।
ਹਾਂ
ਪੰਪ ਜਾਣਾ ਨਹੀਂ। ਉਹ ਆ ਜਾ
ਕੌਣ ਆ?
ਉਹ ਆ ਜਾ ਹੁਣ, ਤੈਨੂੰ ਭੈਣ ਤੇ ਗੋਦੀ ਲੈ ਕੇ ਆਈ ਚੱਕ ਕੇ।
ਪਾਲ ਆ ਪਾਲ।
ਉਹ ਆ ਜਾ ਯਾਰ, ਇਹ ਤਾਂ ਬੰਦਾ ਯਾਰ ਬਹੁਤ ਉਹ ਆ ਬਈ।
ਉਹ ਧੰਨ ਭਾਗ ਭਾਈ ਇਹਦੇ ਦਰਸ਼ਨ ਹੋਏ ਮੈਨੂੰ।
ਹੋ ਗਏ।
ਇਹਦੇ ਦਿਖਦਾ ਹੀ ਨਹੀਂ ਹੈਗਾ ਕਿੱਥੇ ਰਹਿ ਗਿਆ ਇਹ।
ਇਹ ਅਲੋਪ ਹੋ ਗਿਆ ਤਾਂ
ਉਹ ਅੱਜ ਕਾਲਜ ਨਹੀਂ ਗਿਆ ਇਹ? ਸੱਚ ਕਾਲਜ ਗਏ ਤਾਂ ਕੰਮ ਪਰ
ਕੰਮ ਪਰ ਛੁੱਟੀ ਹੋਣੀ ਅੱਜ, ਮੰਗਲਵਾਰ ਹੋਣਾ।
ਮੰਗਲਵਾਰ ਅੱਜ।
ਉਹ ਨਾਲੇ ਵਿੱਕੀ ਬਾਈ ਇਹਨਾਂ ਦੇ ਜਾਣਦੇ ਇਹਨਾਂ ਲੇਬਰ ਵਾਲੇ ਨੇ।
ਨਾ
ਹਾਂ, ਦੋ ਬੰਦੇ ਜਾਂਦੇ ਉੱਥੇ
ਨਾ
ਇਹ
ਉੱਥੇ ਨੇਤਰ ਬਾਈ ਇਹਨਾਂ ਦੇ ਫਾਰਮ। ਹਾਂ ਅੱਛਾ, ਉਹ ਮਿਸਤਰੀ ਅੱਜ ਕਈ ਲੱਗੇ ਪਏ ਆ।
ਉਹ ਤਾਂ ਭੱਜ ਗਏ।
ਪਿਆਜ਼ ਹੈ ਕਿ ਚਾਰ ਤਾਂ ਭਰੀਆਂ ਹੋਈਆਂ ਇਹਨੂੰ ਕੱਲ ਇਹਨਾਂ ਨੂੰ ਕਹਿੰਦਾ ਤਾ।
ਨਹੀਂ ਕਹਿੰਦੇ ਸ਼ਾਮ ਤੱਕ ਲੱਦ ਦੇਣਾ।
ਨਾ ਨਾ, ਆਹ ਜਿਹੜਾ ਆਹ ਏ ਆਗਾ ਦੀਆਂ।
ਆਗ ਆਗ ਤਾਂ ਕੱਟੇ ਆ।
ਹਾਂ, ਪੱਤੀ ਜ਼ਿਆਦਾ ਨਾ। ਆਪਣੇ ਨੂੰ ਫੋਨ ਕਰ ਦਵਾਂ, ਉਹਨੂੰ ਪੱਤੀ ਚਾਹੀਦੀ ਹੈ।
ਲੈ, ਇਹ ਚੱਕਣੀ ਨਹੀਂ,
ਹਾਂ
ਰੱਖਣੀ ਆ।
ਕਿਨੇ
ਵਿਛਾਉਣੀ ਆ ਇਹਦੇ ਪਰ ਦਸ ਕੁ ਦਿਨ ਵਾਸਤੇ।
ਫਿਰ?
ਕੋਰੇ ਕੂਰੇ ਪਏ ਤੇ ਫਿਰ ਫੂਕਣੀ ਆ।
ਅੱਛਾ,
ਹਲੇ ਲੁਕਾਉਣਾ ਇਹ।
ਲੁਕੋ ਨਾ, ਇਹਨਾਂ ਨਾ ਕਰੋ ਯਾਰ, ਲੁਕਾਉਣਾ ਏ,
ਨਹੀਂ ਲੁਕਾਉਣਾ ਜਾ।
ਹੂੰ ਹੂੰ
ਕੋਰਾ ਖਰਾਬ ਕਰਦਾ। ਮੈਂ ਭਾਈ ਉੱਧਰ ਪਤਾ ਨਹੀਂ ਕਿਹੜੀ ਡੀਲ ਚੱਲ ਪਈ ਦੋਹਾਂ ਦੀ, ਪੈਸੇ ਪੂਸੇ ਵਾਲਾ ਰੌਲਾ ਲੱਗਦਾ ਕਰ ਗਿਆ। ਬਾਈ ਕਿੰਨੇ ਦਿਨ ਬਾਅਦ ਮਿਲਿਆ ਉਸ ਮਾ?
ਬਹੁਤ ਦੇਰ ਬਾਅਦ।
ਕੋਈ ਡੀਲ ਚੱਲ ਪਈ ਤੁਹਾਡੀ ਆਪਸੀ?
ਡੀਲ ਨਹੀਂ, ਕੋਈ ਸੀਕ੍ਰੇਟ ਗੱਲ ਹੁੰਦੀ ਬਾਈ।
ਹਾਂ, ਸੀਕ੍ਰੇਟ ਗੱਲ ਹੁੰਦੀ ਹੈ।
ਹਾਂ
ਮੋਟਰਸਾਈਕਲ ਤੂੰ ਵੀ ਪਿੱਛੇ ਲਾ ਕੇ ਆਇਆ?
ਹਾਂ, ਟਰੈਕਟਰ ਤੇ ਕਿਹੜਾ ਗਿਆ।
ਹਾਂ, ਚਾਬੀ ਕੱਢ ਲਿਆ ਆ? ਬਸ ਫੇਰ ਠੀਕ ਹੈ। ਆਪਣੇ ਚਾਬੀ ਤੇਰੇ ਕੋਲ ਕਿ ਮੇਰੇ ਕੋਲ ਹੈਗੀ ਆ ਆਪਣੇ ਮੋਟਰਸਾਈਕਲ ਦੀ?
ਮੇਰੇ ਕੋਲ ਹੈ।
ਬਸ ਠੀਕ ਹੈ।
ਜੀਰੀ ਵੱਢੇ ਹੋਏ ਕਣਕ ਚ ਵੱਢਦੇ ਮਿਲੇ ਅਸੀਂ।
ਹੂੰ ਆਹੋ,
ਹਾਂ ਉੱਥੇ ਹੀ ਬੈਠੇ ਤੇ ਪਹਿਲਾਂ ਧਾਨਾਂ ਧਾਨਾਂ ਤੇ ਤੇ
ਜਦ ਟਰੈਕਟਰ ਫਸਿਆ ਤੇ
ਆਪਾਂ ਆਪਾਂ ਕੱਦੂ 'ਚ ਵੀ ਮਿਲੇ ਤੇ ਜਦ ਉੱਥੇ ਆਪਾਂ ਇੰਜਣ ਪਾ।
ਉਹ ਜਦ ਮਿਲੀ ਮਿਲੇ ਤੇ
ਨਾ ਨਾ ਉਹਦੇ ਟਰੈਕਟਰ
ਹਾਂ ਹਾਂ ਜਦ
ਜੇ ਟਰੈਕਟਰ ਫਸ ਗਿਆ ਤਾਂ ਆਪਣਾ ਇਹਦੇ ਵਾਲਾ
ਫਸਿਆ ਨਹੀਂ ਨਾ, ਫਸਾਇਆ ਤਾ
ਤੇ ਆਪਾਂ ਐਂ ਕੱਢ ਕੇ ਲਿਆ ਤੇ ਉੱਪਰ ਨੂੰ।
ਹਾਂ ਹਾਂ ਜਦ ਛੇ ਮਹੀਨੇ ਹੋ ਗਏ, ਮੈਂ ਕਹਿੰਦਾ ਛੇ ਨਹੀਂ ਹੋਏ, ਕਣਕ ਵੀ ਕਿੱਡੀ ਕਿੱਡੀ ਹੋ ਗਈ, ਚਾਰ ਪੰਜ ਮਹੀਨੇ ਹੋ ਗਏ ਬਾਈ ਹੁਣ ਮਿਲੇ ਆ।
ਇਹਨੇ, ਫਸਾਇਆ ਤਾ ਇਹਨੇ। ਹਾਂ ਉਹਦੇ ਕਣਕ ਵੀ ਦੇਖ ਲੈ ਕਿੱਡੀ ਕਿੱਡੀ ਹੋ ਗਈ।
ਚੱਲ ਕੋਈ ਨਹੀਂ।
ਚੱਲ ਹੁਣ ਕਣਕ ਵੀ ਅਸੀਂ ਵੱਢਣੀ ਉਰੇ ਆਮਨੇ ਫੇਰ ਆਉਂਗੇ ਆਪਾਂ।
ਹਾਂ ਹੂੰ ਕਹਿੰਦੇ ਬਾਈ ਅੰਕਲ ਕਹਿੰਦਾ ਵੀ ਮੜੰਗਾ ਪੈਂਦਾ ਬੰਦੇ ਦਾ ਕ੍ਰਿਕਟਰ ਵਰ ਕਿਸੇ ਕਿਹੜਾ ਸ਼ਿਖਰ ਧਵਨ, ਸ਼ਿਖਰ ਧਵਨ ਪਰ ਇਹ ਕਹਿੰਦਾ ਮੇਰੇ ਨਾਲ ਦੇ ਬੰਦੇ ਕਹੀਏ ਮੇਰੇ ਸ਼ਕਲ ਦੇ।
ਹੂੰ ਹੁੰਦਾ ਯਾਰ, ਇੱਕ ਸ਼ਕਲ ਦੇ ਕਹਿੰਦੇ ਸੱਤ ਜਾਣੇ ਹੁੰਦੇ ਆ।
ਤੈਨੂੰ ਕਿੰਨੇ ਮਿਲੇ ਬਾਈ?
हमें एक भी नहीं मिल तक।
ਇਹ ਤੂੰ ਕਿਹਣਾ ਕਹੀ ਜਾਂਦਾ?
वो एक जगह गया था, कहता यार तू किधर से आ गया?
ਹਾਂ
तो मैं सोचा यार एक ही शक्ल से ना।
ਕਿ ਮੈਂ ਇੱਥੇ ਵੇ ਤੈਂ ਕਿਆ ਦੱਸਣਾ ਤਾਂ ਕਿ ਮੈਂ ਹੈ ਇੱਥੇ ਦਾ, ਕਿੱਧਰੇ ਤੇ ਨਹੀਂ ਆਇਆ ਹੈਗਾ।
हाँ जी।
ਆਏ ਆ ਜਿਹਨੇ ਕੰਮ ਕਰਨਾ ਉਹ ਦੇਖ ਲੈ, ਚੂਹੇ ਚੂਹਾ ਖੰਡ ਮਾਤੇ ਦਾਣਾ ਲੱਭਦਾ ਹੁੰਦਾ ਨਾ, ਐ ਲੱਭਦਾ ਅੰਕਲ ਲੈ ਲੈ।
ਇਹ ਅੰਕਲ ਤੂੜੀ ਬਚਾਉਣੀ ਆ
ਉੜੀ ਦੀ ਇਹ ਵੇਚਣੇ ਨਾ ਅੰਕਲ ਲਾ ਲੈ ਰਸਤਾਉਗ
ਇਹ ਵੇਚਣੇ ਆ ਇਹ।
ਨਾ ਨਾ ਪੁੱਤ, ਡੰਗਰ ਬਹੁਤ ਆ।
ਹੂੰ ਹਾਂ ਡੰਗਰਾਂ ਨੂੰ ਠੀਕ ਹੈ, ਅਸੀਂ ਕਿਹੜੇ ਵੇਚੇ ਹੀ ਰੱਖ ਲਏ ਡੰਗਰਾਂ ਨਾਲੇ ਤੂੜੀ ਵੱਧਦੀ।
ਹੂੰ।
ਆ ਗਿਆ
ਆਹ ਉਹਦੇ ਉਧਰ ਮਸ਼ੀਨ ਲੱਗੀ ਵੀ ਕਾਲ।
ਓਏ ਹਮਨੇ ਪਰ ਬਾਤ ਥੋੜੀ ਜਗ੍ਹਾ ਤੇ ਪਰਚੀ ਸਾਨੀ ਗੰਨਾ ਸੰਘਣਾ ਏ, ਤਾਂ ਕਰਕੇ ਕਿੰਨੀਆਂ ਕੁ ਵੀਹ ਪੰਦਰਾਂ ਭਰੀਆਂ ਹੋਣੀਆਂ ਅੰਕਲ ਨਾ,
ਹਾਂ
ਹੈਂ ਆਹ ਤਾਂ ਨਿਕਲੇ ਨਹੀਂ ਪੁੱਤ, ਆਪ ਨਹੀਂ ਨਿਕਲੇ ਕਿਉਂ ਮੈਂ ਨਾ ਬਰਾਬਰ ਹੈ
ਪੰਦਰਾਂ ਵੀਹ ਭਰੀਆਂ ਹੋਣੀਆਂ ਮਾਸੀ, ਨਿਕਲੇ ਹੀ ਨਹੀਂ ਹੈਗੇ ਆ, ਘੱਟ ਹੈ ਬਾਈ। ਅੱਜ ਤਾਂ ਹਵਾ ਨੇ ਬੱਸ ਕਰਾਈ ਪਈ ਹੈ, ਪਤਾ ਨਹੀਂ ਕਿਹੜੇ ਹਿਸਾਬ ਨਾਲ ਚੱਲ ਰਹੀ ਹੈ।
ਅੰਕਲ ਅੰਕਲ ਵਿਹਲਾ ਕਾਹਦਾ ਫਿਰ?
ਪੰਜਾਬ ਤੇ ਬਹੁਤ ਬੁਰਾ ਹਾਲ ਆ। ਹਾਂਜੀ ਹਾਂਜੀ ਵਿਹਲਾ ਪੁੱਤਾ ਬਾਹਰ ਛੱਡ ਕੇ ਚਾਰ ਕੁ ਪਰਚੀਆਂ ਵਿਹਲੇ ਆ, ਦਿਹਾੜੀ ਕੱਢਣੇ ਸਿੱਧਾ ਸਾਰੇ ਰੂਟ ਕੱਢਿਆ ਹੋਣਾ।
ਵਿਹਲਾ ਚੱਲ ਫੇ ਆਪਾਂ ਚੰਡੀਗੜ੍ਹ ਘੁੰਮ ਕੇ ਆਉਣਾ ਅੰਕਲ।
ਬਸ ਚੱਲेंगे ਯਾਰ,
ਪਾਰਟੀ ਕਰ ਦੂਗਾ
ਅੰਕਲ ਆਪਾਂ ਦੋਵਾਂ ਨੇ ਜਾਣਾ, ਕਿਸੇ ਨੂੰ ਨੀ ਲੈ ਕੇ ਜਾਣਾ ਇਹਨਾਂ ਨੂੰ।
ਤੇਰੇ ਪਤਾ ਭਰੋਸਾ ਇਹਦੇ ਬਣੀ ਨਾ ਨਾ ਜਿੱਦਾਂ ਛੁੱਟੀ ਹੋ ਗਈ, ਪਾਲ ਹੋ ਗਿਆ, ਜੱਗਾ ਹੋ ਗਿਆ, ਮੈਂ ਹੋ ਗਿਆ।
ਹਾਂ ਮੇਰੇ ਪਰ ਤਾਂ ਭਰੋਸਾ। ਹੂੰ
ਚਲ ਪਾਲ ਤਾਂ ਜੇ ਆਪਾਂ ਨੂੰ ਕੰਮ ਹੈਂ
ਨਹੀਂ, ਕੱਲੇ ਲੈ ਕੇ ਜਾਣਾ ਏ?
ਅੰਕਲ ਨੂੰ ਇਕੱਲੇ ਲੈ ਕੇ ਜਾਣਾ, ਘੁਮਾਉਣਾ ਚੰਡੀਗੜ੍ਹ ਪੂਰਾ।
ਕਮਾਉਣਾ ਨਹੀਂ ਸਾਲਾ, ਵਿੱਚ ਨੂੰ ਕੰਮ ਆ ਕੋਈ।
ਹਾਂ ਹਾਂ, ਗੱਲ ਤਾਂ ਹੋਰ ਆ।
ਹਾਂ
ਕਲੱਬ ਮਾ ਲੈ ਕੇ ਜਾਣਾ ਅੰਕਲ ਨੂੰ।
ਐ ਅੰਕਲ ਪਾਰਟੀ ਦਾਦੀ ਫਿਰ ਕਿੱਥੇ ਲੈਣੀ ਹੈ?
ਕੋਈ ਨਹੀਂ ਕੋਈ ਨੀ।
ਪਾਰਟੀ ਪੰਜ ਕਿਲੋ ਲੱਡੂ ਦੇ ਦੀ ਬਹੁਤ।
ਉਹ ਲੈ ਲੱਡੂ ਦੇਣੇ ਆ, ਰਸਗੁੱਲੇ, ਗੁਲਾਬ ਜਾਮਣ ਆ, ਖੋਏ ਦੀ ਉਹਦੀ ਬਰਫੀ।
ਬਸ ਬਸ ਇਹਨੇ ਜੋਗਾ ਹੈਗਾ ਤੂੰ।
ਹਾਂ
ਨਾ ਨਾ ਜਵਾਨ ਆ ਇਹ ਤਾਂ, ਇੱਕ ਨੇ ਖਣੀ
ਕਿੰਨੇ ਸਾਲ ਹੋ ਗਏ ਤਾਂ ਮੇਰੇ
ਅੰਕਲ ਦੱਸੀ,
ਕਿੱਥੇ ਦੇ ਤੂੰ ਹਸਪਤਾਲ 'ਚ ਦਾਖਲ ਤਾਂ ਉਹ ਭੇਜਤਾ ਤਾਂ ਸਾਲਾ ਸੱਚੀ ਠੰਡੇ ਦੀ ਬੋਤਲ ਵਿੱਚ ਉਹ।
ਮੈਨੂੰ ਦੇ ਕੇ ਗਿਆ ਤਾਂ ਹਸਪਤਾਲ 'ਚ ਜਨਮ ਦਿਨ ਤਾਂ ਮੇਰਾ।
ਹਾਂ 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 ਭੇਜਿਆ ਭਾਈ ਭੇਜਿਆ।
ਮੈਂ ਔਰ ਮਹਿਕ ਆਏ ਤੇ ਅਸੀਂ।
ਆਉਣੇ ਵਾਲਾ ਸਾਲਾ ਫੇਰ ਮਾਰਚ ਆ ਗਈ।
ਹਾਂ ਮਈ 'ਚ ਹੈ, ਮਈ 'ਚ ਹੈ, ਮਈ 'ਚ ਹੁੰਦਾ ਤੇਰਾਂ ਮਈ ਨੂੰ
ਮਾਰਚ ਚ ਤਾਂ ਮਾਰਚ ਚ ਗਿਰਿਆ ਮੈਂ। ਹਾਂ ਮਈ ਨੂੰ ਕਿੱਥੇ, ਮਾਰਚ ਹੁੰਦਾ।
ਉਹ ਨਹੀਂ ਜੱਗੇ ਜਾ ਤੂੰ ਰਾਜੀ ਹੋ ਗਿਆ ਤਾਂ
ਰਾਜੀ ਹੋ ਗਿਆ ਤਾਂ।
ਚਾਰ ਮਾਰਚ ਨੂੰ ਗਿਰਿਆ ਮੈਂ, ਸੱਤ ਕੁ ਨੂੰ ਲੈਦਾ ਜਾਂਦੇ ਨਾ ਆਉਣੇ ਵਾਲਾ ਨਹੀਂ ਫੇਰ ਰੱਖਿਓ।
ਉਹ ਨਹੀਂ ਤੇਰਾਂ ਤੇਰਾਂ ਮਈ,
ਸੱਤ ਸੱਤ ਨੂੰ ਗਿਰਿਆ ਤਾਂ ਸੱਤ ਨੂੰ।
ਡੇਟ ਦੇ ਦੇ ਡੇਟ।
ਤੇਰਾਂ ਮਈ ਉੱਨੀ ਸੌ ਸਤਾਨਵੇਂ,
ਸੱਤ ਮਾਡਲ ਨੇ ਤੂੰ
ਸਤਾਨਵੇਂ ਆਈ, ਛੱਬੀ ਸਾਲ ਦਾ ਹੋ ਗਿਆ ਮੈਂ।
amana ਤਾਂ ਮੈਂ ਕਹਿੰਦਾ ਉੱਪਰ ਆ ਮਾਡਲ
ਇਹ ਤਾਂ ਤੀਹ ਸਾਲ ਦਾ, ਇਹ ਤੀਹ ਸਾਲ ਦਾ, ਇਹ
ਤੇਰਾ ਭਾਲਾ ਹੋ ਜਾ।
ਲੈ ਹਾਂ ਤੀਹ ਦਾ ਹੈ ਉੱਥੇ,
ਹਾਂ ਫਿਰ
ਤੀਹ ਦਾ ਇਹ।
ਉਹ ਭਾਈ ਹੋਊਗਾ ਮਾਡਲ ਉੱਚਾ, ਜੱਗੇ ਨਾਲ ਵੀ ਉੱਚਾ ਮਾਡਲ ਆ।
ਅੰਕਲ ਪਤਾ ਕਿਆ, ਮੇਰੀ ਗੱਲ ਸੁਣ ਅੰਕਲ।
ਤੀਹ ਸਾਲ ਦਾ ਬੜਾ ਬਣਾਏ
ਨਾ ਹਰਾਮੀ ਨਾ ਬਚਾ ਜਾ ਇਹ।
ਅੰਕਲ ਦੱਸੀ ਮੈਂ ਹਰਾਮੀ ਆ? ਮੈਂ ਮੈਂ ਨਹੀਂ ਨਹੀਂ ਮੈਂ ਤਾਂ ਸਾਊ ਹੈ ਨਾ ਅੰਕਲ।
ਮੰਨਦਾ ਨਹੀਂ ਕੁੜੀ ਨੱਚ ਲੱਗੀ ਵੀ ਮਿਹਨਤਾਂ ਕਰਦੇ ਆ ਅਜੇ ਵੀ ਅਜੇ ਵੀ।
ਅੰਕਲ ਮੇਰੀ ਗੱਲ ਸੁਣ, ਮੈਨੂੰ ਹਰਾਮੀ ਕਹਿੰਦਾ, ਮੈਂ ਤਾਂ ਸਾਊ ਹੈ ਨਾ।
ਹਾਂ ਨਾ ਬੰਦਾ ਤੂੰ ਤਾਂ ਬਹੁਤਾ ਸਾਊ ਬੰਦਾ ਯਾਰ।
ਆ ਦੇ ਸਾਊ ਹੈ ਮੈਂ।
ਮੌਕੇ 'ਤੇ ਧੋਖਾ ਦੇਣ ਵਾਲਾ ਅੰਕਲ ਇਹ।
ਹਾਂ ਹਾਂ ਫੇਰ ਸਾਲਾ ਕਹਿ ਦਿੰਦਾ ਮੰਮੀ ਮੰਮੀ ਨੂੰ ਪੁੱਛਦਾ।
ਬਹੁਤ ਵਿਗੜਿਆ ਵਾ ਸਾਲਾ। ਨਿਆਣਿਆਂ ਬੜਾ ਵੇ ਸਾਲਾ ਘਰ ਦਾ ਨਾਂ ਲੈ ਲਾ ਤੂੰ ਜਾਂ ਉਹਨੂੰ ਕਹਦੇ ਕਿਤੇ ਜਾਣਾ ਮੈਂ ਘਰ ਪੁੱਛਦਾ ਫੇਰ ਦੇਖ ਲਾ ਉਦਣ ਆਪਾਂ ਲੈ ਜ਼ਰੂਰੀ ਕੰਮ ਤਾਂ।
ਉਦਣ ਅੰਕਲ ਉਦਣ ਅੰਕਲ ਜ਼ਰੂਰੀ ਕੰਮ ਤਾਂ
ਅਗਲੇ ਤੇਰਾ ਕਿੰਨੇ ਦਾ ਏ?
ਮੇਰਾ ਸਤਾਨਵੇਂ ਦਾ
ਮੇਰਾ ਸਤਾਰਾਂ ਮਈ ਦਾ ਏ।
ਨਾ, ਤੇਰਾਂ ਮਈ ਦਾ ਮੇਰਾ।
ਫੇਰ ਇਕੱਠੇ ਹੀ ਆ ਮੈਂ ਨਾ ਸਾਂਝੀ ਬਾਲ ਇਕੱਠੀ ਪਾਰਟੀ ਕਰ ਲੂਗਾ ਸਾਂਝੀ।
ਉਹ ਆ ਦੇ ਸਤਾਰਾਂ ਮਈ ਜੱਗੇ ਯਾਦ ਰੱਖੀ, ਕੱਟੀਓ ਪਾਰਟੀ ਕਰ ਦੇਣੀ ਅਸੀਂ। ਪਾਲ ਤੇਰਾ ਜਨਮ ਦਿਨ
ਉਹ ਇੱਥੇ ਤਾਂ ਗੱਡੀ ਦੀ ਪਾਰਟੀ ਲੈਣੀ ਹਲੇ।
ਸਤਾਈ ਜੁਲਾਈ ਸਤਾਈ ਜੁਲਾਈ।
ਹੂੰ ਮੈਨੂੰ ਤਾਂ ਕਰਤੀ ਬਾਈ ਉਹਨੇ,
ਉਹ ਹਲੇ ਗੱਡੀ ਦੀ ਪਾਰਟੀ ਨੀ ਦਿੱਤੀ ਇਹਨੇ, ਮੈਨੂੰ ਨਹੀਂ ਕਰੀ ਜਾਣੇ ਸ਼ਗਨ ਢਾਬੇ ਲਾਰਾ ਲਾਇਆ ਵਾ।
ਸ਼ਗਨ ਢਾਬਾ ਬੰਦ ਹੋ ਗਿਆ।
ਬੰਦ ਹੋ ਗਿਆ
ਉਹ ਮਰ ਜਨੇ ਹਲੇ ਪਾਰਟੀ ਲੈਣੀ।
ਉਈਓ ਮਾਰੀ। ਅੰਕਲ ਜਾਣਾ ਫਿਰ ਆਪਾਂ ਨੇ ਚੰਡੀਗੜ੍ਹ।
ਹਾਂਜੀ ਕੋਈ ਨਹੀਂ ਪਤਾ ਨਾ ਮੈਂ ਤੈਨੂੰ ਆਪੇ ਬੁਲਾਉਂਗਾ, ਦੋ ਕੁ ਦਿਨ ਦਾ ਕੰਮ ਆ ਬਸ।
ਬਸ ਠੀਕ ਆ, ਟੌਰ ਕੱਢ ਲਈ ਉਦਣ ਯਾਰ।
ਹਾਂ ਹਾਂ ਹਾਂ
ਜੱਗਾ ਨਹੀਂ ਟੌਰ ਕਰਦਾ
ਜੱਗੇ ਨੂੰ ਤਾਂ ਕਿਆ ਲੈ ਕੇ ਜਾਣਾ।
ਇਹ ਜਾਂ ਟੌਰ ਕੱਢੀ ਹੁੰਦੀ ਜੱਗੇ ਦੀ ਜ਼ਿਆਦਾ ਹੁੰਦੀ ਕਿ ਅੰਕਲ ਦੀ?
ਅੰਕਲ ਦੀ ਹੁੰਦੀ ਹੈ।
ਜੱਗੇ ਦੀ।
ਜੱਗੇ ਜੱਗਾ ਦਾ ਵਿਚਾਰਾ ਬਾਈ ਉਹ ਭਗਤ ਬੰਦਾ ਹੈ, ਕਹਿੰਦਾ ਜਿੱਦਣ ਵਾਲ ਵਾਲੇ ਚੱਲ।
ਪੱਗ ਬੰਨਣੀ ਚਾਹੀਦੀ ਜੱਗੇ ਨੂੰ ਵੀ।
ਨਹੀਂ ਪਾਲ ਯਾਰ, ਤੂੰ ਜੱਗੇ ਦੇ ਵਾਲ ਖੜੇ ਕਰਦੇ ਕਰ ਉਂਝ ਹੈ।
ਆਉਂਦਾ ਨਹੀਂ।
ਆਉਂਦਾ ਹੀ ਨਹੀਂ ਹੈਗਾ, ਇਹ ਕਹਿੰਦਾ ਪੈਸੇ ਲੱਗੂਗੇ।
ਵਿਆਹ ਤੇ ਪਹਿਲਾਂ ਪਹਿਲਾਂ ਕਰਾਏ ਜਾਓ, ਕਿਰਾਏ ਨਹੀਂ ਖੜੇ।
ਹੂੰ
ਇਹਦਾ ਮੁੰਡਾ ਬਹੁਤ ਸ਼ੌਂਕੀ ਆ।
ਹੁਣ ਨਹੀਂ।
ਕਿਹੜਾ ਈ
ਮੁੰਡਾ ਸਾਲਾ ਇੱਕ ਤੇ ਇੱਕ ਪੈਂਟ ਪਾਉਂਦਾ।
ਉਹ ਤਾਂ ਸਾਲਾ ਜੀਨ ਪਾਓ ਮੇਰੇ, ਮੈਨੂੰ ਰੁਮਾਲ ਵੀ ਦੋ।
ਘੰਟੇ ਕੁ ਤੱਕ ਪੈਂਟ ਐਨ ਕਾ ਬੈਲਟ ਐਨ ਕੈਮ।
ਜੱਗੇ ਦਾ ਮੁੰਡਾ
ਹਾਂ
ਕੱਲ ਛੇ ਮਹੀਨੇ ਦਾ ਦਸ ਹਜ਼ਾਰ ਪੰਜਾਹ ਰੁਪਏ ਭਰਾ ਕੇ ਆਏ ਆ
ਦਾਖਲਾ।
ਦਾਖਲਾ ਹੀ
ਪੈਰੋਂ ਮਾਜਰੇ ਛੇ ਮਹੀਨੇ ਦਾ ਰੋਕ ਨੋਟਾਂ ਦਾ।
ਠੀਕ।
ਮੈਂ ਕਿਹਾ ਸਾਲਾ ਇੰਨਾ ਤਾਂ ਇਹ 'ਚ ਵਜਨ ਨਹੀਂ, ਛੇ ਪਹਿਲਾਂ ਇੰਨਾ ਹੀ ਤਾਰਿਆ।
ਇਹ ਇਹ ਤਾਂ ਅੰਕਲ ਅੱਗੇ ਅੱਗੇ ਹੋਰ ਲੱਗਣੇ ਐ।
ਉਹ ਬਹੁਤ ਸ਼ੌਕੀਨ ਆ। ਘੰਟਾ ਘੰਟੇ ਬਾਅਦ ਪੈਂਟ ਬਦਲਦਾ ਸਾਲਾ।
ਹਾਂ,
ਘੰਟੇ ਬਾਅਦ ਜੀਨ ਦੀ ਪੈਂਟ ਹੋਰ ਪਾਓ, ਆ ਨਹੀਂ ਪਾਉਣੀ।
ਮੁੰਡਾ
ਹਾਂ, ਬੈਲਟ, ਫੋਨ, ਜਿਮ, ਪੂਰੀ ਕੈਮੀ, ਰਮਾਲ ਪੂਰੀ ਕੈਮੀ ਰੱਖਦਾ।
ਬੈਲਟ ਸ਼ਕੀਨ ਬਹੁਤ ਆ।
ਵਾ ਹੁਣ ਤੇ ਥੋੜਾ ਜਿਹਾ ਬੜਾ, ਫੇਰ ਦੇਖੀ ਵਾਲਾਂ ਦੇ ਸਟਾਈਲ ਵੀ ਫਿਰ ਕਿੱਧਰ ਨੂੰ ਰੱਖੂੰਗਾ ਉਹ।
ਮੈਂ ਜਦੇ ਮਾੜਾ ਜਿਹਾ ਕਾਇਮ ਜਿਹਾ ਹੋ ਜਾਵੇ, ਕਾਂਠਾ ਕਰਾ ਦੇ ਉਹਨਾਂ ਦੇਖੀ।
ਕੰਨਿਆ ਕੀਲਾ ਕੋਦਾ ਹੀ ਆ।
ਗੰਨੇ ਦਾ ਕੀਲਾ ਅੰਕਲ ਫਿਰ ਉਹਦਾ ਹੀ ਆ ਇੱਕ ਗੰਨੇ ਦਾ ਕੀਲਾ।
ਹਾਂ, ਉਹ ਕੀਲਿਆ ਕੂਲੇ ਦਾ ਕੋਈ ਨੀ, ਸ਼ੌਂਕ ਦੀ ਗੱਲ ਆ, ਸਾਡੇ ਨੂੰ ਕਾਂਠਾ ਪਵਾ ਲਿਆਉਣਾ।
ਲੈ
ਹਾਂ,
ਕੈਂਠਾ।
ਇੱਕ ਐਫ ਡੀ ਸਾਲੀ ਨਾ ਹੋਈ ਸੀ, ਭੁੱਲ ਜਾਏਗੇ।
ਕੈਂਠਾ ਉਹ ਵੀ ਸੋਨੇ ਦਾ ਅੰਕਲ,
ਹਾਂ ਹਾਂ ਹਾਂ, ਐਡਾ ਉਰੇ ਪਲੀਤੜ ਦਾ ਲਟਕਾ ਦੇਣਾ ਸਾਲਾ ਸੋਨੇ ਦਾ ਮੈਂ ਕਹਿੰਦਾ।
ਐਨ ਵਧੀਆ ਦਿਖੇ ਵੀ, ਹਾਂ ਪਤਾ ਲੱਗੇ।
ਹਾਂ।